ਵੈਦੂ ਜੀ ਕਾਕਲ ਸਰ ਵੈਦੂ ਜੀ ਕੀ ਫਤਿਹ ਪਿਛਲੇ 3 ਸਾਲਾਂ ਚ ਜਿਵੇਂ ਝਾਰਵੜੀ ਸਰਕਾਰ ਨੇ ਪੰਜਾਬ ਨੂੰ ਬਰਬਾਦ ਕੀਤਾ ਹੈ ਅੱਜ ਐ ਜਿਹੇ ਹਾਲਾਤ ਬਣ ਗਏ ਕਿ ਦਹਿਸ਼ਤ ਦਾ ਮਾਹੌਲ ਪੰਜਾਬ ਚ ਹੈ ਕਿਸਾਨਾਂ ਆਪ ਇੱਕ ਤੇ ਟੱਕੇ ਹੋ ਰਹੇ ਆ ਕਿਸਾਨ ਲੀਡਰਾਂ ਨੂੰ ਗੱਲਬਾਤ ਲਈ ਬੁਲਾਇਆ ਜਾਂਦਾ ਹੈ ਤੇ ਨਾਲ ਦੇ ਨਾਲ ਉਹਨਾਂ ਤੇ ਲਾਠੀ ਚਾਰਜ ਕਰਕੇ ਉਹਨਾਂ ਨੂੰ ਖੜਾਇਆ ਜਾਂਦਾ ਹੈ ਸਰਕਾਰ ਦੀ ਕੀ ਕੋਈ ਜਵਾਨੀ ਸਰਕਾਰਾਂ ਜਨਤਾ ਨੇ ਬਣਾਈ ਹੁੰਦੀ ਹੈ ਪਰ ਆ ਜਿਹੜੀ ਸਰਕਾਰ ਹੈ ਆ ਲੱਗਦੀ ਨਹੀਂ ਕਿ ਆ ਸਰਕਾਰ ਹੈ ਅੱਜ ਹਾਲਾਤ ਕੀ ਬਣ ਗਏ ਪੰਜਾਬ ਦੇ ਭਗਵੰਤ ਮਾਨ ਤਾਂ ਮੁੱਖ ਮੰਤਰੀ ਹੈ ਹੀ ਨਹੀਂ ਆ ਜਿੰਨੇ ਝਾੜੂ ਵਾਲੇ ਐਮ ਐਲ ਏ ਕੋਈ ਵੀ ਮੰਤਰੀ ਨਹੀਂ ਹੈ ਅਸਲੀ ਮੰਤਰੀ ਅਤੇ ਮੁੱਖ ਮੰਤਰੀ ਕੇਜਵਲ ਮੁੱਖ ਮੰਤਰੀ ਹੈ ਤੇ ਦਿੱਲੀ ਦੇ ਜਿਹੜੇ ਹਰਾਏ ਹੋਏ ਕੱਢੇ ਹੋਏ ਉਹਨਾਂ ਦੇ ਸਾਬਕਾ ਮੰਤਰੀ ਅੱਜ ਪੰਜਾਬ 'ਚ ਆ ਗਏ ਹੈ ਸਾਰਾ ਕੰਟਰੋਲ ਹੀ ਦਿੱਲੀ ਦੇ ਕੇਜਰੀਵਾਲ ਨੇ ਕਰ ਲਿਆ ਆਈ ਕਾਰਨ ਤੁਸੀਂ ਦੇਖਿਆ ਔਨਸਾਰ ਕਿਸਾਨਾਂ ਤੇ ਕਿੰਨਾ ਵੱਡਾ ਤੱਕਾ ਹੋਇਆ ਕਿਸਾਨਾਂ ਦੇ लाठीचार्ज ਕੀਤਾ ਗਿਆ ਕਿਸਾਨੀ ਆਪਣੀ ਜਾਨ ਹੈ ਪੰਜਾਬ ਦੀ ਦੇਸ਼ ਨੂੰ ਪਾਲਣ ਵਾਲੇ ਮਹਾਨ ਕਿਸਾਨ ਆਪਣੇ ਪੰਜਾਬ ਦੇ ਹੈ ਤੇ ਉਹਨਾਂ ਨਾਲ ਦੇ ਹੁਕੀ ਵਦੀਰਾ ਹੋ ਰਿਆ ਜੋ ਵਾਦੇ ਕੀਤੇ ਗਏ ਸੀ ਸਾਰਿਆਂ ਤੋਂ ਮੁੱਕਰ ਗਏ ਕੱਲੇ ਕਿਸਾਨਾਂ ਨਾਲ ਨਹੀਂ ਹਰ ਵਰਗ ਨਾਲ ਨਹੀਂ ਕੀਤੇ ਹੈ ਅੱਜ ਗੈਂਗਸਟਰ ਪੰਜਾਬ 'ਚ ਰਾਜ ਕਰ ਲਿਆ ਹੈ। ਲੁੱਟਖੋ ਹੋਈ ਜਾ ਰਹੀਆਂ ਹੈ। ਨਸ਼ਾ ਘਰ ਘਰ ਫੈਲ ਗਿਆ ਹੈ। ਮੈਂ ਪੰਜਾਬੀਆਂ ਨੂੰ ਬੇਨਤੀ ਕਰਨਾ ਚਾਹਣਾ ਹੈ। ਦੇਖੋ ਕੀ ਹਾਲਾਤ ਬਣ ਗਈ ਆਪਣੇ ਪਿਛਲੇ 10 ਸਾਲਾਂ 'ਚ। ਪਿਛਲੇ 5 ਸਾਲ ਕੈਪਟਨ ਅਮਰਿੰਦਰ ਸਿੰਘ ਨੇ ਝੂਠ ਬੋਲ ਕੇ ਲੋਕਾਂ ਨੂੰ ਸੰਗਤ ਨੂੰ ਗੁੰਮਰਾਹ ਕਰਕੇ ਝੂਠੀਆਂ ਸੌਂਹ ਖਾ ਕੇ ਸਰਕਾਰ ਬਣਾ ਲਈ ਤੇ 5 ਸਾਲ ਖਰਾਬ ਕਰ ਦਿੱਤੇ। ਉਵੇਂ ਹੀ ਝਾੜੂ ਵਾਲੇ ਨੇ ਝੂਠੀਆਂ ਸੌਂਹ ਖਾ ਕੇ ਗਲਤ ਪਰਚੀਆਂ ਬਣਾ ਕੇ ਵਾਅਦੇ ਕਰਕੇ ਪੰਜ ਸਾਲ ਉਹਨਾਂ ਨੇ ਖਰਾਬ ਕਰ ਦਿੱਤੇ ਮੈਨੂੰ ਸਵੇਰ ਦੀ ਵੱਤ ਤੋਂ ਖਬਰਾਂ ਆ ਰਹੀਆਂ ਕਿ ਕਿਸਾਨ ਆਗੂਆਂ ਨੂੰ ਕਿਸਾਨ ਪਿੰਡਾਂ 'ਚ ਕਿਸਾਨਾਂ ਨੂੰ ਪੁਲਿਸ ਚੱਕਰੀ ਹੈ ਤੰਗ ਰਿੱਕਾ ਕਰ ਰਹੀ ਹੈ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਬੇਨਤੀ ਕਰਦਾ ਹਾਂ ਕਿ ਡਟ ਕੇ ਕਿਸਾਨੀ ਦਾ ਸਾਥ ਦਿਓ ਤੇ ਜਿਹੜੇ ਜਿੱਥੇ ਆ ਧੱਕਾ ਕਰਨਗੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਉਹਨਾਂ ਨਾਲ ਖੜਨਗੇ ਤੇ ਫਿਰ ਤੋਂ ਮੈਂ ਅਪੀਲ ਕਰਦਾ ਕਿ ਆਓ ਹਲਸਾ ਜੀ ਸ਼੍ਰੋਮਣੀ ਕਾਲੀ ਦਲ ਪੰਜਾਬ ਦੀ ਪਾਰਟੀ ਹੈ ਖੇਤਰੀ ਪਾਰਟੀ ਹੈ ਤੁਹਾਡੇ ਦੁੱਖ ਸੁੱਖ ਦੀ ਸਾਥੀ ਹੈ ਸ਼੍ਰੋਮਣੀ ਕਾਲੀ ਦਲ ਦੇ ਦਿਲ ਚ ਜੋ ਦਰਦ ਪੰਜਾਬ ਪ੍ਰਤੀ ਹੈ ਕਿਸੇ ਹੋਰ ਪਾਰਟੀ ਦਾ ਨਹੀਂ ਹੋ ਸਕਦਾ ਅੱਜ ਜੋ ਕੁਝ ਵੀ ਪੰਜਾਬ ਨੂੰ ਦੇਖਿਆ ਹੋੜਾ ਕਿਸਾਨੀ ਵਾਸਤੇ ਕੀਤਾ ਹੈ ਗਰੀਬ ਵਾਸਤੇ ਕੀਤਾ ਹੈ ਵਪਾਰ ਵਾਸਤੇ ਕੀਤਾ ਹੈ ਪਾਵਰ ਸਰਪਲਸ ਕੀਤਾ ਹੈ ਸੜਕਾਂ ਬਣਾਈਆਂ 에ਅਰਪੋਰਟ ਬਣਾਏ ਹੈ ਜਿੰਨੀ ਤਰੱਕੀ ਹੋਈ ਹੈ ਉਦੋਂ ਹੀ ਹੋਈ ਹੈ ਜਦੋਂ ਸ਼੍ਰੋਮਣੀ ਕਾਲੀ ਦਲ ਦੀ ਸਰਕਾਰ ਇਸ ਕਰਕੇ ਆਓ ਇਕੱਠੇ ਹੋਈਏ ਆਪਣੀ ਖੇਤਰੀ ਪਾਰਟੀ ਨੂੰ ਬਚਾਈਏ ਤੇ ਵਾਪਸ ਆਪਣੀ ਖੇਤਰੀ ਪਾਰਟੀ ਨੂੰ ਲੈ ਕੇ ਆਈਏ ਤਾਈਂ ਪੰਜਾਬ ਬਚੂਗਾ ਤੇ ਤਾਈਂ ਆਪਣੀ ਕੌਮ ਚੜਦੀ ਗਲਾ ਚ ਹੋਊਗੀ ਤੇ ਤਾਈਂ ਪੰਜਾਬ ਵਿੱਚ ਅਮਨ ਸ਼ਾਂਤੀ ਹੋਊਗੀ ਇੰਨਾ ਹੀ ਕਹਿ ਕੇ ਮੈਂ ਫਤਿਹ ਅਸ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ